ਤੇ ਇੱਕ ਸੰਗਤ ਦੀ ਬੱਸ ਭਰੀ ਆ ਗਈ ਤੇ ਦੂਜੀ ਆ ਗਈ 17ਵੀਂ ਯਾਤਰਾ ਜਿਹੜੀ ਬਈ, ਇੱਕ ਆ ਗਈ ਬੱਸ ਆ 17ਵੀਂ ਯਾਤਰਾ ਸੱਚਖੰਡ ਸ੍ਰੀ ਹਜੂਰ ਸਾਹਿਬ। ਇਹ ਤਕਰੀਬਨ 400 ਜਿਹੜਾ ਇਹਦੇ ਵਿੱਚ ਬੰਦਾ ਜਾਣਾ ਵਾ ਆਪਣੇ ਸੰਗਤ ਦੇ ਵਿੱਚ। ਇਧਰਲੇ ਪਾਸੇ ਕੈਂਟਰ ਭਰਿਆ ਹੋਇਆ ਤੇ ਇਧਰਲੇ ਪਾਸੇ ਪਏ ਹੋਏ ਬੈਗ ਬਈ ਇਹਨਾਂ ਦੇ, ਸਾਰੀ ਸੰਗਤ ਦੇ, ਇਹ ਵੀ ਬੈਗ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਸੰਗਤ ਜਿਹੜੀ ਹਜੂਰ ਸਾਹਿਬ ਚੱਲੀ ਆ, 400 ਬੰਦੇ ਦਾ ਜੱਥਾ, ਤੇ ਉਹਨਾਂ ਨੇ ਚੱਲਣਾ ਜੀਰੇ ਤੋਂ। ਤੇ ਅੱਜ ਜਿਹੜੀ ਉਹ ਆਪਣੀ ਸੰਗਤ ਹਰ ਸਾਲ ਜਾਂਦੀ ਆ, ਤੇ ਉਹ ਸੰਗਤ ਜਿਹੜੀ ਟੂਲ ਟੈਕਸ ਤੇ ਕੋਟ ਕਰੋੜ ਆਪਣੇ ਆਉਣੀ ਆ। ਉਹ ਸਾਹਮਣੇ ਆਪਣਾ ਖੜਾ ਮੋਟਰਸਾਈਕਲ, ਗੇਟ ਲਾਤਾ ਤੇ ਹੁਣ ਆਪਾਂ ਚੱਲਦੇ ਹਾਂ ਉੱਥੇ। ਇਹ ਖੜੀ ਆ ਆਪਣੀ ਐਂਬੂਲੈਂਸ, ਆ ਆਪਣੇ ਘਰ, ਤੇ ਸਾਹਮਣੇ ਇੱਥੋਂ 600-700 ਮੀਟਰ ਦੀ ਦੂਰੀ ਤੇ ਟੂਲ ਟੈਕਸ। ਤੇ ਇਹ ਆਪਣਾ ਘੋੜਾ ਅਪਾਚੀ। ਟਾਈਮ ਹੋ ਗਿਆ 10:30 ਦਾ ਤੇ ਸੰਗਤ ਜਿਹੜੀ ਜੀਰੇ ਤੋਂ ਸ਼ੁਰੂ ਹੋ ਗਈ ਆ ਤੁਰਨੀ, ਤੇ ਇੱਥੇ ਤਕਰੀਬਨ ਆ ਜਾਣਗੇ ਉਹ 15-20 ਮਿੰਟਾਂ ਦੇ ਵਿੱਚ ਵਿੱਚ। ਤੇ ਓਨਾ ਟਾਈਮ ਗਰਮੀ ਬਹੁਤ ਆ ਤੇ ਇੱਥੇ ਆਹ ਦਰਖਤ ਥੱਲੇ ਕਰਦੇ ਆ ਛਾਵੇਂ ਜਿਹੜਾ ਆਰਾਮ, ਤੇ ਕਿਉਂਕਿ ਗਰਮੀ ਨਾਲ ਬਹੁਤ ਬੁਰਾ ਹਾਲ ਆ। ਇੱਥੇ ਟਾਹਲੀ ਥੱਲੇ ਕਰਦੇ ਆ ਛਾਵੇਂ ਆਰਾਮ ਹੁਣ ਅੱਧਾ ਪੌਣਾ ਘੰਟਾ।
ਨਿਰਮਲ ਦੀ ਉੱਥੇ ਪਹੁੰਚ ਗਏ।
ਆ ਸਾਡੇ ਪ੍ਰਧਾਨ ਹੋਣੀ, ਬਾਈ ਹੋਣੀ, ਗੋਰੇ ਵਰਗੇ ਫੌਜੀ ਸਾਹਿਬ ਪਹੁੰਚ ਗਏ ਤੇ ਦੋ ਸਾਡੇ ਫੌਜੀ ਸਾਹਿਬ ਤੇ ਨਾਲ ਸਵਾਰਨਾ। ਇਹ ਚੱਲੇ ਟੂਲ ਵਾਲਿਆਂ ਨੂੰ ਕਹਿਣ ਕਿ ਬਈ ਸਾਡੀਆਂ ਬੱਸਾਂ ਆ ਰਹੀਆਂ ਤੇ ਤੁਸੀਂ ਲੰਘਾਉਣਾ, ਸੰਗਤ ਨੇ ਜਾਣਾ ਵਾ ਹਜੂਰ ਸਾਹਿਬ। ਤੇ 4:55 ਤੇ ਜਿਹੜੀ ਬਠਿੰਡੇ ਤੋਂ ਹਜੂਰ ਸਾਹਿਬ ਨੂੰ ਟ੍ਰੇਨ ਆ ਜਿਹੜੀ ਆ, ਤੇ ਉਹ ਯਾਨੀ ਕਿ 4:30 ਵਜੇ ਉੱਥੇ ਆ ਜਾਂਦੀ ਆ ਬਠਿੰਡੇ, ਸ਼੍ਰੀ ਗੰਗਾ ਨਗਰ ਤੋਂ ਚੱਲਦੀ ਆ ਤੇ 4:55 ਤੇ ਤੁਰ ਜਾਂਦੀ ਆ। 25 ਕੁ ਮਿੰਟ ਦਾ ਜਿਹੜਾ ਸਟੇ ਆ। ਤੇ ਬਾਕੀ ਇਹ ਸੰਗਤ ਨੇ ਜਿਹੜਾ ਜਾਣਾ ਵਾ, ਇਹਨਾਂ ਨੇ ਰੋਕ ਰੋਕ ਕੇ ਜਾਣਾ। 11 ਕੁ ਵਜੇ ਦਾ ਟਾਈਮ ਹੋ ਗਿਆ ਵਾ। ਪਾਣੀ ਪੂਣੀ ਪਿਆਉਣਾ ਹੁਣ ਫਿਰ ਲਿਆਓ ਬਈ, ਚੱਕ ਲਿਆਓ ਸੰਦ ਪੈੜਾ ਸਾਰਾ, ਹੁਣ ਵੇਖਦੇ ਆ। ਇੱਕ ਆ ਗਈ ਬਈ ਆਹ ਜੀਪ ਤੇ ਇੱਕ ਸੰਗਤ ਦੀ ਬੱਸ ਭਰੀ ਆ ਗਈ ਤੇ ਦੂਜੀ ਆ ਗਈ 17ਵੀਂ ਯਾਤਰਾ ਜਿਹੜੀ ਬਈ, ਇੱਕ ਆ ਗਈ ਬੱਸ ਆ 17ਵੀਂ ਯਾਤਰਾ ਸੱਚਖੰਡ ਸ੍ਰੀ ਹਜੂਰ ਸਾਹਿਬ। ਇਹ ਤਕਰੀਬਨ 400 ਜਿਹੜਾ ਇਹਦੇ ਵਿੱਚ ਬੰਦਾ ਜਾਣਾ ਵਾ ਆਪਣੇ ਸੰਗਤ ਦੇ ਵਿੱਚ। ਇਧਰਲੇ ਪਾਸੇ ਕੈਂਟਰ ਭਰਿਆ ਹੋਇਆ ਤੇ ਇਧਰਲੇ ਪਾਸੇ ਪਏ ਹੋਏ ਬੈਗ ਬਈ ਇਹਨਾਂ ਦੇ, ਸਾਰੀ ਸੰਗਤ ਦੇ, ਇਹ ਵੀ ਬੈਗ।
ਉਤਰੋ ਨਾ, ਉਹ ਕਹਿੰਦੇ ਬਾਈ ਉਤਰੋ ਨਾ, ਉਤਰੋ ਨਾ, ਉਹ ਕਹਿੰਦੇ ਤੁਹਾਡੇ ਬੰਦਿਆਂ ਦੇ। ਇਹ ਨੇ ਸਾਡੇ ਕੁਲਦੀਪ ਸਿੰਘ ਮਾਨਕ ਸੁਸਾਇਟੀ ਦੇ ਜਿਹੜੇ ਇਹ ਵੀ ਪ੍ਰਧਾਨ ਨੇ। ਹਾਂਜੀ ਹਾਂਜੀ, ਤੇ ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਆ ਜੀ? ਹਾਂਜੀ ਹਾਂਜੀ, ਵਧੀਆ, ਚਲੋ ਜੀ। ਹੋਰ ਬਾਈ ਕੀ ਹਾਲ ਹੈ? ਠੀਕ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ। ਹਾਂਜੀ ਠੀਕ ਹੈ ਜੀ।
ਰਬੜ ਹੈਗੀ, ਰਬੜ ਹੈਗੀ। ਤਾਂ ਲੋਕ ਭਲਾਈ ਆਰਮੀ ਗਰੁੱਪ ਨੂੰ ਜਿਹੜਾ ਸਨਮਾਨ ਕੀਤਾ ਜਾ ਰਿਹਾ ਵਾ।
ਬਸ 7-8 ਬੱਸਾਂ ਜਿਹੜੀਆਂ ਚੱਲੀਆਂ ਸੀ ਤੇ 700 ਬੱਸਾਂ 'ਚ ਜਿਹੜਾ 400 ਜਣਾ ਜਿਹੜਾ ਤਕਰੀਬਨ ਚੱਲਿਆ ਵਾ। ਤੇ ਇੱਥੋਂ ਪਾਤੇ ਸੰਗਤ ਨੇ ਚਾਲੇ। ਹੁਣ ਆਪਾਂ ਆ ਗਏ ਆ ਘਰੇ ਸੰਗਤ ਨੂੰ ਤੋਰ ਕੇ, ਤੇ ਇੱਥੇ ਆਪਣਾ ਵਲੌਗ ਸਮਾਪਤ ਆ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।